ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਵਧੀਆ ਹੋਵੋਗੇ, ਠੀਕ ਠਾਕ ਸਾਰੇ। ਤੇ ਅੱਜ ਆਪਾਂ ਕਰਨ ਲੱਗੇ ਹਾਂ ਆਇਸ਼ਰ ਦੇ ਦੋਨੇ ਟਾਇਰ ਬਾਹਰ ਕੱਢਣ ਲੱਗੇ ਹਾਂ ਤੇ ਇੱਟਾਂ ਧਰਤੀਆਂ ਥੱਲੇ, ਠੀਕ ਹੈ। ਮੁੱਢੀ ਉਹ ਪਈ ਹੈ, ਚੱਕ ਲਿਆਉਂਦੇ ਆਪਾਂ। ਇਹ ਪਈ ਹੈ ਮੁੱਢੀ, ਮੁੱਢ ਜਿਹਾ ਚੱਕ ਲਿਆ ਤੇ ਇਹ ਲਾ ਦਾਂਗੇ ਥੱਲੇ ਆਪਾਂ ਉਹਦੇ। ਇੱਟਾਂ ਵੀ ਲਾਤੀਆਂ ਤੇ ਆਪਣੇ ਟਾਇਰ ਕੱਢਾਂਗੇ ਦੋਨੇ ਬਾਹਰ ਬਾਹਰ ਨੂੰ, ਕਿਉਂਕਿ ਆਪਣੇ ਵੀਰ ਦਾ ਕਮੈਂਟ ਆਇਆ ਸੀਗਾ, ਕਹਿੰਦੇ ਬਾਈ ਟਾਇਰ ਬਾਹਰ ਕੱਢੋ। ਤੇ ਹੁਣ ਆਪਾਂ ਟਾਇਰ ਬਾਹਰ ਕੱਢਣ ਲੱਗੇ ਹਾਂ ਤੇ ਬਾਈ ਦੀ ਫਰਮਾਇਸ਼ ਪੂਰੀ ਕਰਨ ਲੱਗੇ ਹਾਂ। ਤੇ ਬਲੌਗ ਮੈਂ ਦੋ ਤਿੰਨ ਬਣਾ ਦੂੰਗਾ ਇਸੇ ਵਿੱਚ ਹੀ, ਮੇਰੇ ਕੋਲ ਬਾਹਲਾ ਹੁੰਦਾ ਨਹੀਂ ਫਿਰ ਇੰਨਾ ਉਲਝਾ ਜਾ। ਦੋ ਤਿੰਨ ਬਲੌਗ ਵਿੱਚ ਬਣਾ ਦੂੰਗਾ ਤੇ ਇੱਕੋ ਟਾਇਰ ਦੇ ਇਹਨਾਂ ਦੇ ਥੋੜ੍ਹੇ ਥੋੜ੍ਹੇ ਕੱਟ ਕੱਟ ਕੇ ਆ ਜਾਣਗੇ। ਤੇ ਇਹ ਪਿਆ ਆਪਣੇ ਕੋਲ ਜੈਕ, ਤੇ ਆਪਣੇ ਕੋਲ ਆਹੀ ਜਿਹੋ ਜਿਹੇ ਸੰਦ ਹੁੰਦੇ ਭਰਾ, ਉਹੋ ਜਿਹੇ ਕੰਮ ਕਰਨਾ ਪੈਂਦਾ, ਕਿੱਥੋਂ ਲਿਆਈਏ ਹੋਰ। ਤੇ ਆਪਣੇ ਕੋਲ ਇਹੀ ਚੀਜ਼ਾਂ ਤੇ ਆਪਾਂ ਇਹ ਲਾ ਕੇ ਵੇਹਣੇ ਆ ਮੁੱਢੀ 'ਤੇ ਧਰ ਕੇ ਕਿਵੇਂ ਬਣਦਾ, ਇੱਟਾਂ ਘਟਾਉਣੀਆਂ ਪੈਣਗੀਆਂ ਕਿਵੇਂ, ਇੱਥੇ ਲਾਵਾਂਗੇ ਜੈਕ। ਇੱਟਾਂ ਘਟਾਉਣੀਆਂ ਪੈਣਗੀਆਂ ਜਿਹੜੇ ਹਿਸਾਬ ਨਾਲ ਜੈਕ ਲੱਗਦਾ। ਇਹ ਉੱਪਰ ਹੋ ਗਿਆ, ਇੱਟਾਂ ਘਟਾਉਣੀਆਂ ਪੈਣਗੀਆਂ, ਇੱਟ ਘਟਾਉਣੀ ਪਊਗੀ। ਚੱਕੋ ਮਿੱਤਰੋ, ਇੱਟ ਘਟਾ ਕੇ ਤੇ ਮੁੱਢੀ ਇੱਥੇ ਧਰ ਦਿੰਦੇ ਹਾਂ। ਹੁਣ ਵੇਹਣੇ ਕੀ ਬਣਦਾ। ਤੇ ਜੈਕ ਲਾ ਕੇ ਕੇਰਾਂ ਫਿਰ ਵੇਹਣੇ ਕੀ ਬਣਦਾ। ਜੈਕ ਲਾ ਤਾ, ਇੱਧਰੋਂ ਸਾਫ਼ ਨਹੀਂ ਆ ਰਹੀ ਵੀਡੀਓ ਯਾਰ, ਉਧਰਲੇ ਪਾਸੋਂ ਬੈਠਾ ਨਹੀਂ ਜਾਂਦਾ, ਉਧਰ ਬੈਟਰੀ ਆ ਗਈ ਟਰੈਕਟਰ ਦੀ। ਇਹਨੂੰ ਐਂ ਤਾਂ ਚੱਕ ਦਿੰਦੇ ਆ ਕੇਰਾਂ, ਹੱਥ ਨਾਲ ਹੀ ਚੱਕ ਦਾਂਗੇ ਕੇਰਾਂ ਥੋੜ੍ਹਾ ਜਿਹਾ। ਮੁਸ਼ਕਲ ਹੀ ਆਵੇ, ਮੈਨੂੰ ਤਾਂ ਲੱਗਣਾ ਨਹੀਂ ਯਾਰ, ਇਹ ਐਂ ਜੱਬ ਪੈ ਜਾਂਦਾ ਹੈਗਾ, ਹਿੱਲੀ ਜਾਂਦਾ ਹੈਗਾ ਵੀ ਸੈੱਟ ਹੋ ਜਾਣਾ ਇਹਨੇ ਮੁੜ ਕੇ। ਮੈਂ ਕਿਹਾ ਭਰਾ ਦੀ ਫਰਮਾਇਸ਼, ਭਰਾ ਦੀ ਖਵਾਇਸ਼ ਪੂਰੀ ਕਰ ਦਈਏ, ਕਹਿੰਦਾ ਬਈ ਟਾਇਰ ਬਾਹਰ ਕੱਢ ਦੋ। ਚੱਲ ਮੈਂ ਕਿਹਾ ਕੱਢ ਦਿੰਦੇ ਹਾਂ। ਮੈਂ ਹਜੇ ਕੱਢਣੇ ਠਹਿਰ ਕੇ ਸੀਗੇ, ਹਜੇ ਟਾਈਮ ਨਹੀਂ ਆਇਆ। ਮੈਂ ਕਿਹਾ ਜੇ ਟਾਇਰ ਬਾਹਰ ਕੱਢ ਤੇ ਤਾਂ ਲੋਕਾਂ ਨੇ ਮੰਜੇ 'ਚ ਹੀ ਪਾ ਦੇਣਾ। ਅੱਗੇ ਉਹ ਕੱਢ ਕੇ ਮੇਰਾ ਸਰੀਰ ਡਾਊਨ ਹੋਇਆ ਪਿਆ, ਅਗਲੇ ਹੀ ਕੱਢੇ ਸੀ ਨਾਲੇ ਬਾਹਰ। ਬਹੁਤ ਵੇਂਹਦੇ ਆ, ਬਹੁਤ ਰੱਬ ਦਾ ਸ਼ੁਕਰਾਨਾ। ਜਦੋਂ ਬਾਹਰ ਨਿਕਲਦਾ ਉਦੋਂ ਹੀ ਵੇਖ ਲੈਂਦੇ, ਜਿੱਦਣ ਹੀ ਘਰੋਂ ਨਿਕਲਦਾ ਤੀਜੇ ਦਿਨ ਨਿਕਲ ਜਾਂਦਾ ਜਾਂ ਦੂਜੇ ਦਿਨ ਟਰੈਕਟਰ ਆਪਣਾ, ਕਿਉਂਕਿ ਗੋਹਾ ਲਾ ਕੇ ਆਉਣਾ ਪੈਂਦਾ, ਥਾਂ ਹੈ ਨਹੀਂ ਗਾ ਆਪਣੇ ਕੋਲ ਇੰਨਾ, ਤੇ ਗੋਹਾ ਫਿਰ ਲਾ ਕੇ ਆਉਣਾ ਪੈਂਦਾ। ਯਾਰ ਇਹ 'ਚ ਪੈਂਦਾ ਨਹੀਂ, ਪਤਾ ਨਹੀਂ ਇਹ 'ਚ ਪੈਂਦਾ ਇਹ ਸਹੀ।
ਬਥੇਰੀਆਂ ਸੱਟਾਂ ਖਾਣੀਆਂ ਪੈਂਦੀਆਂ, ਫੇਰ ਕਿਤੇ ਆ ਕੇ ਬਲੌਗ ਬਣਦੇ ਆ। ਅੱਜ ਹੀ ਨਵੀਂ ਵੱਜ ਕੇ ਹਟੀ ਸੱਟ, ਇੱਥੇ ਵੱਜ ਗਈ ਰੇਤੀ, ਮਾਸ ਪੱਟਿਆ ਗਿਆ ਹੱਥ ਤੇ। ਬਲੌਗ ਬਣਾਉਣੇ ਮੇਰੇ ਲਈ ਤਾਂ ਔਖੇ ਹੋਣਾ, ਕਿੱਲ ਕੁੱਲ ਨਿਕਲ ਜਾਂਦਾ ਮੱਲੋਂ ਮੱਲੀ, ਸੱਟ ਨਾਲ ਲੱਗ ਜਾਂਦੀ ਹੱਥ ਦੇ ਤੇ ਹੱਥ ਤੇ ਵੱਜ ਜਾਂਦੀ ਕਦੇ ਕਿੱਥੇ। ਹੁਣ ਐ ਨਹੀਂ ਪਤਾ ਇੱਧਰੋਂ ਆਹ ਕਿੱਲੀ ਨਾ ਵੱਜ ਜੇ ਸਿਰ 'ਚ ਲੈ, ਉੱਧਰੋਂ ਨਿਕਲ ਗਿਆ ਤਾਂ ਔਖਾ ਬਹੁਤ ਹੈ ਭਰਾਵਾ ਕੰਮ ਕੁੰਮ ਕਰਨੇ ਵੀ। ਔਖ ਤੋਂ ਨਹੀਂ ਮੈਂ ਚੱਲਦਾ, ਮੈਨੂੰ ਐਂ ਵੀ ਸੈੱਟ ਹੋਣ ਚੀਜ਼ਾਂ, ਸੈੱਟ ਹੋਣ ਵਧੀਆ, ਹੌਲੀ ਹੌਲੀ ਕਰ ਲੈਣੀਆਂ ਸੈੱਟ ਸਾਰਾ ਕੁਛ ਆਪਾਂ। ਤੇ ਟਾਇਰ ਟੂਰ ਵੀ ਆਪਾਂ ਕੱਢ ਦੇਣੇ ਆ ਬਾਹਰ। ਤੇ ਆਪਾਂ ਹੁਣ ਖੋਲ੍ਹ ਕੇ ਥੋੜ੍ਹੇ ਜਿਹੇ ਨਾਟ ਟਾਇਰ ਦੇ, ਠੀਕ ਆ ਮਿੱਤਰੋ, ਨਾਟ ਖੋਲ੍ਹ ਗਏ ਤੇ ਆਪਾਂ ਥੋੜ੍ਹਾ ਤਾਂ ਚੱਕ ਲਿਆ, ਨਾਲੇ ਫਿਰਦਾ ਨਹੀਂ ਇੰਨੇ ਨਾਲ ਤੇ ਨਾਲੇ ਡਿੱਗਦਾ ਨਹੀਂ ਟਾਇਰ, ਚੂੜੀਆਂ ਤੇ ਨਹੀਂ ਅਸਰ ਪੈਂਦਾ ਇਹਦੀਆਂ ਤੇ। ਦੇਖਦੇ ਹਾਂ ਜੇ ਖੁੱਲ੍ਹ ਗਿਆ ਤਾਂ, ਨਹੀਂ ਤਾਂ ਫਿਰ ਮਿਸਤਰੀ ਤੇ ਪਾਨਾ ਲਿਆਉਣਾ ਪਊਗਾ ਆਪਾਂ ਨੂੰ। ਚਾਬੀ ਤਾਂ ਲੱਗ ਜਾਂਦੀ ਹੈ ਪਰ ਪਾਨੇ ਨਾਲ ਬਾਹਲਾ ਛੇਤੀ ਖੁੱਲ੍ਹਦੇ ਨਾਟ, ਖੁੱਲ੍ਹਣੇ ਨਹੀਂ। ਇੱਕ ਸਟੈਂਡ 'ਤੇ ਧਰਨਾ ਪਊ ਮੋਬਾਈਲ, ਖੜ੍ਹ ਜਾਓ ਇੱਕ ਮਿੰਟ। ਇਹ ਆਪਣਾ ਸਟੈਂਡ ਹੈ, ਦੇਸੀ ਸਟੈਂਡ, ਇਹ 'ਤੇ ਧਰ ਕੇ ਸਾਰੀਆਂ ਵੀਡੀਓ ਬਣਾਈਆਂ ਅੱਜ ਤਾਈਂ। ਚੌਥਾ ਸਟੈਂਡ ਹੈ, ਘਰਦਿਆਂ ਨੇ ਤੋੜਤਾ ਸੀਗਾ, ਘਰ ਦੇ ਵਿੱਚ ਇੱਕ ਮੈਂਬਰ ਨੇ ਤੋੜਤਾ ਸੀਗਾ। ਸੱਚ ਇੱਧਰ ਦਿਖਾਈਏ, ਚੱਕੋ ਵੀ ਮਿੱਤਰੋ, ਦੇਖਿਓ ਜੇ ਖੁੱਲ੍ਹ ਗਿਆ ਤਾਂ। ਕੁਛ ਨਹੀਂ ਖੁੱਲ੍ਹ ਰਿਹਾ ਮਿੱਤਰੋ, ਐਂ ਐਂ ਜੱਬ ਪੈ ਜਾਂਦਾ ਜਦੋਂ ਖੋਲ੍ਹਣ ਲੱਗਦੇ ਆ। ਜਿਹੜੇ ਪਾਨੇ ਪੂਨੇ ਸੀ ਐਂ ਵਿੱਚ ਹੀ ਰਹਿ ਰੂ ਗਏ, ਜਿੱਥੇ ਦਿੱਤੇ ਹੀ ਨਹੀਂ ਜਿੰਨਾ ਕੀ ਆਖਾਂ। ਜਦੋਂ ਵਧੀਆ ਵੀਡੀਓ ਬਣਾਈ ਜਾਂਦੀ ਸਾਰੀਆਂ ਲਈ ਆਇਆ ਕਰਦਾ ਜੀ, ਸਾਰਾ ਸਮਾਨ ਪੂਰਾ ਹੋਵੇ। ਉਹ ਤਾਂ ਛੇਤੀ ਖੁੱਲ੍ਹ ਜਾਂਦੇ, ਖੋਲ੍ਹੀ ਦੇ ਘੱਟ ਆ, ਖੋਲ੍ਹਦੇ ਰਹਿੰਦੇ ਹਾਂ। ਵੇਖ ਲੈਂਦੇ ਹਾਂ ਮੱਥਾ ਮੁੱਥਾ ਮਾਰ ਕੇ ਨਾਟ ਖੁੱਲ੍ਹ ਜਾਣਗੇ।
ਪਾਨਾ ਲਿਆਉਣਾ ਪਊਗਾ ਮਿੱਤਰੋ ਖੋਲ੍ਹਣ ਵਾਸਤੇ। ਬਣੇ ਪਏ ਆ ਬਲੌਗ, ਕਿਸਮਤ ਹੀ ਨਹੀਂ ਸਾਥ ਦਿੰਦੀ। ਕਿੰਨੇ ਦੀ ਹੈ ਇਹ? 2427 ਦੀ ਹੈ ਮੈਨੂੰ ਲੱਗਦਾ, 2427 ਦੀ ਚਾਬੀ। ਇਹ ਕਿਹੜੀ ਆ ਗਈ? 2427 ਦੀ। ਇਹਦੇ ਨਾਲ ਦਾ ਪਾਨਾ ਲਿਆਉਣਾ ਪਊਗਾ, ਮੁਸ਼ਕਲ ਹੀ ਹੈ ਯਾਰ। ਕਿਉਂਕਿ ਆਪਣੇ ਕੋਲ ਸਮਾਨ ਹੈ ਨਹੀਂ ਗਾ ਖੁੱਲ੍ਹੇ, ਤਾਂ ਹੀ ਇਹ ਖੁੱਲ੍ਹਦੇ ਨਹੀਂ ਨਾ ਟਾਇਰ। ਹੁਣ ਆਪਾਂ ਨੂੰ ਜੈਕ ਲਾਹੁਣਾ ਪੈਣਾ, ਕੈਂਸਲ ਕਰਨਾ ਪੈਣਾ ਕੰਮ, ਤੇ ਅਗਲੇ ਬਲੌਗ ਵਿੱਚ ਫਿਰ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ, ਜਾਂ ਤਾਂ ਅਗਲਾ ਬਲੌਗ ਫਿਰ ਖੋਲ੍ਹੇ ਤੇ ਦਿਖਾਵਾਂਗੇ ਹੁਣ ਆਪਾਂ ਤੁਹਾਨੂੰ ਜਦੋਂ ਨਾਟ ਖੋਲ੍ਹਤੇ। ਠੀਕ ਹੈ ਮਿੱਤਰੋ, ਅੱਜ ਦਾ ਕੰਮ ਫਿਰ ਇੰਨਾ ਕੁ ਸੀ, ਕੈਂਸਲ ਹੋ ਗਿਆ ਕੰਮ। ਅੱਜ ਮਿਸਤਰੀ ਨਹੀਂ ਆਇਆ ਯਾਰ, ਨਹੀਂ ਤਾਂ ਹੁਣ ਫੜ ਲਿਆਉਂਦਾ ਮੈਂ। ਮੈਂ ਗਿਆ ਸੀ ਸੁਬਾਹ, ਦੁਕਾਨ ਬੰਦ ਪਈ ਸੀਗੀ, ਆਇਆ ਨਹੀਂ ਹੋਣਾ ਅੱਜ, ਮੈਨੂੰ ਤਾਂ ਲੱਗਦਾ ਕੋਈ ਕੰਮ ਹੋਣਾ। ਤੇ ਆਪਾਂ ਜੈਕ ਡਾਊਨ ਕਰ ਦਈਏ ਥੱਲੇ, ਕਈ ਵਾਰ ਟਰੈਕਟਰ ਲਿਜਾਣਾ ਪੈ ਜਾਂਦਾ, ਕਈ ਵਾਰ ਕੋਈ ਕੰਮ ਪੈ ਹੀ ਜਾਂਦਾ। ਚੱਕੋ ਜੀ ਮਿੱਤਰੋ, ਆਪਾਂ ਕਰਤਾ ਡਾਊਨ। ਤੇ ਨਾਲੇ ਕਮੈਂਟ ਕਮੂੰਟ ਕਰ ਦਿਆ ਕਰੋ, ਜੇ ਆਵਾਜ਼ ਵੂਜ ਨਾ ਆਵੇ ਤਾਂ ਕਹਿ ਦਿਆ ਕਰੋ ਬਾਈ ਆਵਾਜ਼ ਨਹੀਂ ਆਉਂਦੀ। ਤੇ ਸਬਸਕ੍ਰਾਈਬਰਾਂ ਦੀ ਝੜੀ ਲਾ ਦਿਓ ਮਿੱਤਰੋ। ਇੱਥੇ ਕੁ ਰੱਖਦੇ ਆਪਾਂ ਕਿਹੜਾ ਲਾ ਹੀ ਦਿੰਦੇ ਆ। ਚੱਕੋ ਜੀ ਮਿੱਤਰੋ, ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਪਾਨਾ ਲਿਆ ਕੇ ਖੁੱਲ੍ਹਣਗੇ ਸ਼ੋ ਵੀ, ਪਾਨੇ ਬਿਨਾਂ ਨਹੀਂ ਖੁੱਲ੍ਹਣੀ ਗੀ। ਬਹੁਤ 2-3 ਦਿਨ ਹੋ ਗਏ ਧੱਕੇ ਖਾਈ ਜਾਂਦੇ ਨੇ। ਨਾਟ ਹੀ ਇਹਦੇ ਗੋਲ ਹੋਣ ਲੱਗ ਗਿਆ, ਬਚ ਗਿਆ ਵੀ ਥੋੜ੍ਹਾ ਜਿਹਾ ਗੋਲ ਹੋਣ ਲੱਗ ਗਿਆ। ਠੀਕ ਹੈ, ਤੇ ਏਅਰ ਕੈਲੰਡਰ ਦਾ ਵੀ ਕੰਮ ਕਰਨਾ, ਹਿੱਲੀ ਜਾਂਦਾ ਹੈਗਾ, ਇਹਦਾ ਵੀ ਕਰਾਂਗੇ ਇੱਕ ਦੋ ਦਿਨਾਂ 'ਚ। ਅੱਜ ਥੋੜ੍ਹਾ ਜਿਹਾ ਨਹੀਂ ਵਿਹਲਾ ਸੀ ਅੱਜ। ਇੱਕ ਸਾਹ ਬੜਾ ਚੜ੍ਹਦਾ, ਪਤਾ ਨਹੀਂ ਕੀ ਚੱਕਰ। ਤੇ ਟਾਇਰ ਤਾਂ ਆਪਾਂ ਬਾਹਰ ਕੱਢਾਂਗੇ, ਭਰਾ ਦੀ ਫਰਮਾਇਸ਼ ਪੂਰੀ ਕਰਾਂਗੇ।
ਠੀਕ ਹੈ ਮਿੱਤਰੋ, ਓਕੇ ਬਾਈ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ। ਤੇ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਯਾਰ ਸਾਰੇ ਜਾਣੇ, ਫੇਰ ਹੀ ਆਪਾਂ ਅੱਗੇ ਆਵਾਂਗੇ ਹੌਲੀ ਹੌਲੀ। ਆਇਸ਼ਰ ਨੂੰ ਪਿਆਰ ਕਰਨ ਵਾਲਿਆਂ ਨੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਭਰਾਵੋ, ਇੰਨਾ ਪਿਆਰ ਨੇ। ਦੋ ਆਪਣੇ ਬਲੌਗ ਜਿਹੜੇ ਉਹ 100 ਨਹੀਂ ਟੱਪੇ, ਬਾਕੀ ਸਾਰੇ 100 ਤੋਂ ਉੱਪਰ ਹੀ ਹੈ, ਕਿਉਂਕਿ ਉਹਨਾਂ 'ਚ ਖਾਸ ਕੋਈ ਗੱਲ ਹੈ ਨਹੀਂ ਸੀ, ਤਾਂ ਕਰਕੇ ਨਹੀਂ ਹੈ ਨਹੀਂ ਸੀ। ਹੁਣ ਆਪਾਂ ਖਾਸ ਗੱਲਾਂ ਹੀ ਲਿਆਵਾਂਗੇ, ਐਂਡ 'ਤੇ ਐਂਡ ਕਰੀ ਜਾਵਾਂਗੇ। ਇਹ ਤਾਂ ਬਥੇਰੇ ਪਏ ਆ ਆਉਣ ਵਾਲੇ, ਜਿਹੜੇ ਮੈਂ ਸੋਚੇ ਉਹ ਆਪਾਂ ਨੂੰ ਹਜੇ ਕਮੀਆਂ ਆ ਰਹੀਆਂ। ਤੇ ਓਕੇ ਬਾਏ ਮਿੱਤਰੋ, ਸਲੂਟ ਆ ਤੁਹਾਨੂੰ ਸਾਰਿਆਂ ਨੂੰ, ਲਵ you, love you ਸਾਰਿਆਂ ਨੂੰ।